ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸ਼ੂਗਰ ਦੇ ਲਈ ਕਰੇਲਾ ਜਾਮਣ ਪਾਊਡਰ, ਜਿਹਦੇ ਵਿੱਚ ਸਿਲਾਜੀਤ, ਅਸ਼ਵਗੰਧਾ, ਸ਼ੂਗਰ ਕਰਕੇ ਕਮਜ਼ੋਰੀ ਵਗੈਰਾ ਆ ਜਾਂਦੀ ਹੈ, ਉਹਨੂੰ ਨਾਲ ਦੀ ਨਾਲ ਕੰਟਰੋਲ ਵੀ ਕਰਦਾ ਹੈ। ਤੇ ਇੱਕ ਆ ਨਾਲ ਜੂਸ ਹੈ, ਇਹਦੇ ਵਿੱਚ ਵੀ ਬਹੁਤ ਵਧੀਆ ਇੰਗਰੀਡੀਅੰਟਸ ਨੇ। ਤੇ ਜਿਹਦੇ ਵਿੱਚ ਇੰਗਰੀਡੀਅੰਟਸ ਨੇ, ਆਪਾਂ ਝਾਤ ਮਾਰ ਲਈਏ। ਨੀਮ, ਕਰੇਲਾ, ਜਾਮਣ, ਵਿਜੇਸਾਰ, ਐਲੋਵੇਰਾ, ਆਮਲਾ, ਹਰੜ ਬਹੇੜਾ ਤੇ ਆਪਣਾ ਦਾਣਾ ਮੇਥੀ ਆ ਗਿਆ, ਅਸ਼ਵਗੰਧਾ ਆ ਗਿਆ, ਸਿਲਾਜੀਤ ਆ ਗਈ, ਗਲੋਏ ਆ ਗਈ, ਕੁਰਕੂਮਿਨ, ਹਲਦੀ ਆ ਗਈ। ਤੇ ਇਦਾਂ ਹੀ ਇਹਦੇ ਵਿੱਚ ਵਧੀਆ ਇੰਗਰੀਡੀਅੰਟਸ ਨੇ ਤੇ ਬਹੁਤ ਵਧੀਆ ਰਿਜ਼ਲਟ ਹੈ ਸ਼ੂਗਰ ਤੇ। ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ। ਇਹ ਤਿੰਨੇ ਪ੍ਰੋਡਕਟ ਸ਼ੂਗਰ ਵਾਸਤੇ ਵਰਤੇ ਤੁਸੀਂ। ਇਹ ਨਾਲ ਆਪਣੀ ਹੈਗੀ ਹੈ ਤੁਲਸੀ। ਤੁਲਸੀ ਐਂਟੀਬਾਇਓਟਿਕ ਹੁੰਦੀ ਹੈ ਤੇ ਕੁਝ ਬੂੰਦਾਂ ਇਹਦੇ ਵਿੱਚ ਪਾ ਕੇ ਆਪਾਂ ਇਦਾਂ ਕੁਝ ਬੂੰਦਾਂ ਇਹਦੇ ਵਿੱਚ ਪਾ ਕੇ ਆਪਾਂ ਪਾਣੀ ਦੇ ਵਿੱਚ ਖੰਘ, ਨਜ਼ਲਾ, ਜ਼ੁਕਾਮ, ਬੁਖਾਰ, ਟਾਈਫਾਇਡ, ਬਹੁਤ ਚੀਜ਼ਾਂ ਵਾਸਤੇ ਇਹ ਕੰਮ ਕਰਦੀ ਹੈ। ਤੇ ਤਿੰਨੇ ਪ੍ਰੋਡਕਟ ਯੂਜ਼ ਕਰਕੇ ਦੇਖੋ, ਕੋਈ ਬਹੁਤਾ ਜ਼ਿਆਦਾ ਰੇਟ ਵੀ ਨਹੀਂ ਤੇ ਕੁਆਲਿਟੀ ਵੀ ਬਹੁਤ ਵਧੀਆ, ਰਿਜ਼ਲਟ ਵੀ ਬਹੁਤ ਵਧੀਆ ਨੇ। ਇੱਕ ਵਾਰੀ ਜ਼ਰੂਰ ਤੁਸੀਂ ਯੂਜ਼ ਕਰਕੇ ਦੇਖਿਓ। ਇਹ ਆਪਣੇ Best Dream Care ਦੇ ਨਵੇਂ ਪ੍ਰੋਡਕਟ ਨੇ। ਪਹਿਲਾਂ ਰਿਜ਼ਲਟ ਲੈ ਕੇ ਮਾਰਕੀਟ ਦੇ ਵਿੱਚ ਫਿਰ ਆਪਾਂ ਇਹਨਾਂ ਨੂੰ ਲਾਂਚ ਕੀਤਾ।